ਦਰੱਖਤਾਂ ਨੂੰ ਤਾਂ ਸਾਡੇ ਲੋਕ ਨਾ ਹਲਕੇ ਕੁੱਤੇ ਵਾਂਗੂ ਪੈਂਦੇ ਆ। ਹੁਣ ਦਰੱਖਤਾਂ ਦੀ ਤੁਸੀਂ ਪਹਿਲਾਂ ਗੱਲ ਕੀਤੀ, ਮੈਨੂੰ ਲੜਦੇ ਨੂੰ ਕਿੰਨਾ ਚਿਰ ਹੋ ਗਿਆ। ਉਹ ਪਹਿਲਾਂ ਟਾਹਲੀਆਂ ਵਾਲਿਆਂ ਦੇ ਪਰਚਾ ਦਰਜ ਕਰਾਇਆ, 8 ਟਾਹਲੀਆਂ ਪੱਟਤੀਆਂ। ਆਹ 10 ਟਾਹਲੀਆਂ ਮਲੂਕੇ ਪਿੰਡ ਕੱਲ੍ਹ ਪੱਟਤੀਆਂ ਗਏ ਨੇ, ਸੜਕ ਤੇ ਖੜ੍ਹੀਆਂ। ਉਹ ਪਿੰਡ ਵਾਲੇ ਬੰਦਿਆਂ ਦਾ ਮੈਨੂੰ ਫੋਨ ਆਇਆ ਮਲੂਕੇ ਵਾਲਿਆਂ ਦਾ, ਮਲੂਕੇ ਤੋਂ ਕਲਿਆਣ ਪਿੰਡ ਨੂੰ ਸੜਕ ਜਾਂਦੀ ਆ, ਕਹਿੰਦਾ ਬਾਈ 10 ਟਾਹਲੀਆਂ ਪੱਟ ਕੇ ਉਹ ਵੱਢੀਆਂ ਪੱਟੀਆਂ ਪਈਆਂ, ਸੁੱਟੀਆਂ ਪਈਆਂ। ਅਸੀਂ ਅਧਿਕਾਰੀਆਂ ਕੋਲੇ ਗਏ, ਜੰਗਲਾਤ ਵਾਲੇ ਕਹਿੰਦੇ ਸਾਡੇ ਅਧਿਕਾਰ 'ਚ ਨਹੀਂ, ਤੁਸੀਂ ਬੀਡੀਓ ਕੋਲ ਵਗ ਜਾਓ। ਬੀਡੀਓ ਕਹਿੰਦਾ ਸਾਡੇ ਕੋਲ ਨਹੀਂ, PWD ਕੋਲੇ ਵਗ ਜਾਓ। ਉਹ ਕਹਿੰਦੇ ਸਾਡੀਆਂ ਵੀ ਨਹੀਂ, ਫਿਰ ਹੈ ਕਿਹਦੀਆਂ? ਦਰੱਖਤਾਂ ਨੂੰ ਤਾਂ ਸਾਡੇ ਲੋਕ ਨਾ ਹਲਕੇ ਕੁੱਤੇ ਵਾਂਗੂ ਪੈਂਦੇ ਆ। ਦੇਖ ਜੇ ਕੋਈ ਦਰੱਖਤ ਖੜ੍ਹਾ, ਖੇਤਾਂ 'ਚੋਂ ਅਸੀਂ ਖਤਮ ਕਰਤੇ, ਹੁਣ ਅਸੀਂ ਰਹਿੰਦੇ ਖੂੰਹਦੇ ਜਿਹੜੇ ਮਾੜੇ ਮੋਟੇ ਕੋਈ ਸਰਕਾਰੀ ਥਾਵਾਂ ਤੇ ਖੜ੍ਹੇ, ਅਸੀਂ ਉਹਨਾਂ ਨੂੰ ਪੈ ਗਏ। ਪਿੰਡਾਂ ਦੀਆਂ ਪੰਚਾਇਤਾਂ, ਲਓ ਜੀ ਵੱਢ ਦਿਓ ਦਰੱਖਤ, ਬੋਲੀ ਕਰਾ ਦਿਓ ਜੀ, ਕਮਾਈ ਹੋ ਜੂ ਜੀ ਪੰਚਾਇਤ ਨੂੰ, ਜ਼ਮੀਨ ਠੇਕੇ ਤੇ ਲਾ ਦਿਓ ਜੀ। ਸ਼੍ਰੋਮਣੀ ਕਮੇਟੀ ਦਾ ਕੰਮ ਦੇਖ ਲਓ, ਆਹ ਭਗਤੇ ਬੱਸ ਅੱਡੇ 'ਚੋਂ ਦਰੱਖਤ ਪਟਾਉਣ ਲੱਗ ਗਏ, 30-30, 40-40 ਸਾਲ ਦੀਆਂ ਖੜ੍ਹੀਆਂ ਪਿਲਕਣਾਂ, ਨਿੰਮਾਂ, ਬੋਹੜ। ਆਹ ਵਜੀਦਪੁਰ ਪਿੰਡ ਗਏ ਸੀ ਫਿਰੋਜ਼ਪੁਰ, ਜਿੱਦੇ ਮੀਟਿੰਗ ਸੀਗੀ, ਗੁਰੂ ਘਰ ਇਤਿਹਾਸੀ, ਉੱਥੇ ਟਾਹਲੀਆਂ ਖੜ੍ਹੀਆਂ ਪੁਰਾਣੀਆਂ, ਸ਼੍ਰੋਮਣੀ ਕਮੇਟੀ ਨੇ ਕਹਿੰਦੇ ਪਟਾ ਕੇ ਪਾਰਕਿੰਗ ਬਣਾਉਣੀ ਆ। ਉਹ ਮਾਂ ਭਲੋ ਮਾਨਸੋ ਥੱਲੇ ਬਣਾ ਦਿਓ, ਨਾਲੇ ਛਾਂ ਰਹੂ ਗੱਡੀਆਂ ਨੂੰ। ਤਲਵੰਡੀ ਸਾਬੋ ਵੀ ਪਟਾਉਣ ਲੱਗੇ ਨੇ ਗੁਰੂ ਘਰ ਵਾਲੇ। ਇੱਧਰ ਇੱਕ ਪਾਸੇ ਗੁਰਬਾਣੀ ਦਰੱਖਤਾਂ ਬਾਰੇ ਥਾਂ ਥਾਂ ਤੇ ਸਾਨੂੰ ਸਮਝਾਉਂਦੀ ਹੈ, ਵਰਣਨ ਹੋਇਆ ਗੁਰਬਾਣੀ ਚ ਗੁਰੂਆਂ ਦਾ। ਉਧਰ ਸਾਡੀ ਇੱਕ ਪਾਸੇ ਸੰਗਰਾਂਦ ਮਨਾਉਣਗੇ, ਕੋਈ ਦਿਹਾੜਾ ਮਨਾਉਣਗੇ, ਲੰਗਰ ਲਾਈ ਬੈਠੇ ਹੁੰਦੇ ਆ ਬੂਟਿਆਂ ਦਾ, ਦਰੱਖਤਾਂ ਦਾ। ਲਓ ਜੀ, ਅੱਜ ਸ਼੍ਰੋਮਣੀ ਕਮੇਟੀ ਨੇ ਜੀ ਦਰੱਖਤਾਂ ਦਾ ਲੰਗਰ ਲਾਇਆ, ਅੱਜ ਜੀ ਕਿਸੇ ਗੁਰਦੁਆਰਾ ਸੰਸਥਾ ਨੇ ਦਰੱਖਤਾਂ ਦਾ ਲੰਗਰ ਲਾਇਆ। ਲੰਗਰ ਲਾ ਕੇ ਲੋਕਾਂ ਨੂੰ ਵੰਡ ਵੁੰਡ ਕੇ ਬਹਿ ਜਾਂਦੇ ਆ। ਉਦੋਂ ਬਾਅਦ ਇਕੱਠੇ ਹੋ ਕੇ ਸਾਰੀ ਕਮੇਟੀ ਵੀ ਆ ਜਾਓ ਯਾਰ, ਆਹ ਜਿਹੜਾ ਬੋਹੜ ਜਿਹਾ ਖੜ੍ਹਾ ਨਾ, ਇਹ ਵੱਢ ਗਏ ਯਾਰ, ਕਮਰਾ ਭੱਗ ਗਏ ਯਾਰ। ਆਹ ਸਾਡੀ ਸੋਚ ਹੋਈ ਖੜ੍ਹੀ ਹੈ। ਸਾਂਝੀਆਂ ਥਾਵਾਂ ਤੋਂ ਪੁਰਾਣੇ ਬਰੋਟੇ ਤਾਂ ਖਤਮ ਹੀ ਹੋ ਗਏ। ਰਵਾਇਤੀ ਰੁੱਖ ਜਿਹੜੇ ਸਾਡੀਆਂ ਨਿੰਮਾਂ, ਕਿੱਕਰਾਂ, ਟਾਹਲੀਆਂ, ਬੋਹੜ, ਤੂਤ, ਬੇਰੀਆਂ, ਜੰਡ, ਰੇਰੂ, ਕਰੀਰ, ਬਣ ਕਿੱਥੇ ਗਏ? ਉਹਦਾ ਹੈ ਹੀ ਨਹੀਂ। ਸ਼ਹਿਰਾਂ 'ਚ ਵਾਲੇ ਤੁਸੀਂ ਹੋਰ ਹੀ ਲਾਉਣ ਲੱਗ ਗਏ ਨਵੇਂ ਜਿਹੇ ਅੰਗਰੇਜ਼ੀ ਜਿਹੇ ਦਰੱਖਤ। ਉਹ ਨਾ ਛਾਂ 'ਚ ਕਿਸੇ ਕੰਮ ਦੇ ਹੁੰਦੇ ਆ, ਨਾ ਉਹਦੇ ਕੋਈ ਪੰਛੀ ਆ ਕੇ ਰਹਿੰਦਾ, ਨਾ ਉਹ ਸੋਹਣਾ ਲੱਗਦਾ। ਇਹ ਵੀ ਵੱਡੀ ਸਮੱਸਿਆ। ਤੀਜੀ ਸਮੱਸਿਆ ਇੱਕ ਹੋਰ ਸੁਣ ਲਓ। ਆਹ ਇੱਕ ਮੈਂ ਘੁੱਦਾ ਸਾਹਿਬ ਨੇ ਦੱਸੀ ਹੈ, ਮੈਂ ਵੀ ਇਹ ਗੱਲ ਨੂੰ ਬਹੁਤ ਧਿਆਨ ਨਾਲ ਦੇਖ ਰਿਹਾ। ਜਿੰਨੇ ਆਪਾਂ ਘਰਾਂ ਦੇ ਮਲਬੇ ਆਪਾਂ ਘਰ ਢਾਹ ਲਿਆ, ਚੱਕ ਕੇ ਮਲਬਾ ਕਿਸੇ ਮੀਲ ਸਿੱਟ ਦਿੰਦੇ ਆ, ਸੜਕ ਦੇ ਨਾਲ ਲਾਹ ਦਿੰਦੇ ਆ, ਕੋਈ ਹੋਰ ਨਹਿਰ ਦੇ ਕਿਨਾਰੇ ਤੇ ਲਾ ਆਉਂਦੇ ਆ। ਉਹ ਜਿੱਥੇ ਦਰਖਤ ਲੱਗੇ ਉੱਥੇ ਮਲਬਾ ਲਾਹੁਣ ਲੱਗ ਗਏ ਲੋਕ, ਜਿੱਥੇ ਜੀ ਜਾ ਕਰਦਾ ਟਰਾਲੀ ਜਾ ਕੇ ਲਾਰ ਦਿੰਦੇ ਆ। ਅੱਛਾ, ਇਹ ਵੈਸੇ ਵੀ ਚਿੰਤਾ ਦਾ ਵਿਸ਼ਾ ਹੈ ਤੇ ਵੀ ਆਪਾਂ ਨੂੰ ਗੱਲ ਕਰਨ ਦੀ ਲੋੜ ਹੈ ਵੀ ਕਹਿੰਦੇ 2050 ਤੱਕ ਜਾਂਦਿਆਂ ਜਾਂਦਿਆਂ, ਜਾਣੀ 26 ਕੁ ਸਾਲ, 25 ਕੁ ਸਾਲ ਹੋਰ ਰਹਿ ਗਏ ਆ, ਇਹਨਾਂ 25-26 ਸਾਲਾਂ ਦੇ ਵਿੱਚ ਕਹਿੰਦੇ ਦੁਨੀਆ ਦੀ ਜਿਹੜੀ 80% ਧਰਤੀ ਆ, 75 ਤੋਂ 80% ਧਰਤੀ ਜਿਹੜੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਆ।
ਆ ਜਿਹੜਾ ਕੰਕਰੀਟ ਦਾ ਜੰਗਲ ਆਪਾਂ ਆ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਸੜਕਾਂ, ਹੁਣ ਆਪਣੇ ਸੜਕਾਂ ਨਿਕਲੀਆਂ, ਹਾਈਵੇ ਬਣਿਆ ਪੰਜਾਬ ਦਾ, 25,000 ਏਕੜ, 25,000 ਕਿੱਲਾ ਕੱਲੀਆਂ ਸੜਕਾਂ 'ਚ ਰੁਕ ਗਿਆ। ਕਿੰਨੇ ਘਰ ਪੈ ਰਹੇ ਆ, ਕਿੰਨੀਆਂ ਕਲੋਨੀਆਂ ਬਠਿੰਡੇ ਦੇ ਆਲੇ ਨਿਗਾਹ ਮਾਰਿਓ, ਕਿੰਨਾ ਬਠਿੰਡਾ ਸ਼ਹਿਰ ਇਧਰ ਭੁੱਚੋ ਵੱਲ ਚਲਿਆ ਗਿਆ, ਕਿੰਨਾ ਮੁਕਤਸਰ ਵੱਲ ਚਲਿਆ ਗਿਆ, ਕਿੰਨਾ ਡੱਬਵਾਲੀ ਨਹੀਂ ਵੱਧ ਗਿਆ, ਕਿੰਨਾ ਇਧਰ ਮਾਨਸਾ ਨਹੀਂ ਵੱਧ ਗਿਆ। ਸ਼ਹਿਰ ਪਿੰਡਾਂ ਨੂੰ ਵੀ ਖਾ ਰਹੇ ਨੇ, ਜ਼ਮੀਨਾਂ ਨੂੰ ਵੀ ਖਾ ਰਹੇ ਨੇ। ਜ਼ਮੀਨ ਦਿਨੋਂ ਦਿਨ ਪੰਜਾਬ ਦੀ ਘਟ ਰਹੀ ਆ, ਪੰਜਾਬ ਦੀ ਕੀ ਪੂਰੀ ਦੁਨੀਆ ਦੀ ਘਟ ਰਹੀ ਆ। ਉਹ ਕੁੱਕੜਾਂ ਦੇ ਖੁੱਡੇ ਜੇ ਬਣਾ ਦਿੰਦੇ ਆ, ਉਹ ਤਾਹਾਂ ਨੂੰ ਟਾਵਰ ਜੇ ਕਹਿੰਦੇ ਜਿਹਨੂੰ, ਉਹ ਪੂਰਾ ਪੂਰਾ ਘੋਰਨੇ ਜੇ ਬਣਾ ਦਿੰਦੇ ਆ, ਕਈ ਕਈ 50-50 ਮੰਜ਼ਲੇ ਉੱਚੇ। ਤਾਂ ਇਹ ਜਿਹੜੀਆਂ ਗੱਲਾਂ ਆਪਾਂ ਸਾਡੇ ਜੇ ਅਸੀਂ ਕਦੇ ਇਕੱਠੇ ਹੁੰਨੇ ਆ ਨਾ ਕਿਸੇ ਥਾਂ ਦੇ ਉੱਤੇ, ਕਿਸੇ ਸਮਾਗਮ 'ਚ, ਤਾਂ ਸਾਡੇ ਕੋਲੇ ਇਹ ਚਰਚਾ ਦਾ ਵਿਸ਼ਾ ਬਣਨੀਆਂ ਚਾਹੀਦੀਆਂ ਨੇ, ਜਿਹੜੀਆਂ ਗੱਲਾਂ ਸਾਡੇ ਆਉਣ ਵਾਲੀਆਂ ਨਸਲਾਂ ਲਈ ਬੜੀਆਂ ਘਾਤਕ ਨੇ।